ਆਮ ਜਨਤਾ ਲਈ ਰਾਹਤ ਭਰੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਦੇਸ਼ ਭਰ ਦੇ ਮਹਿੰਗੇ ਟੋਲ ਪਲਾਜ਼ਿਆਂ ਤੋਂ ਜਨਤਾ ਨੂੰ ਰਾਹਤ ਦੇਣ ਲਈ ਕੇਂਦਰ ਸਰਕਾਰ ਇਸ ਸਾਲ 15 ਅਗਸਤ ਨੂੰ 3000 ਰੁਪਏ ਸਾਲਾਨਾ ਫਾਸਟੈਗ ਦੀ ਸਹੂਲਤ ਜਾਰੀ ਕਰਨ ਜਾ ਰਹੀ ਹੈ। ਇਸ ਦਾ notification National Highway Authority of India ਦੁਆਰਾ ਜਾਰੀ ਕੀਤਾ ਗਿਆ ਹੈ। ਹੁਣ ਵਾਹਨ ਚਾਲਕ ਇਸ ਫਾਸਟੈਗ ਨੂੰ 3000 ਰੁਪਏ ਵਿੱਚ ਖਰੀਦ ਸਕਦੇ ਨੇ ਅਤੇ ਇਸ ਨੂੰ ਆਪਣੇ ਵਾਹਨ ਨਾਲ ਰਜਿਸਟਰ ਕਰ ਸਕਦੇ ਨੇ ਅਤੇ ਸਾਲ ਭਰ ਵਿੱਚ ਜਾਂ ਦੇਸ਼ ਭਰ ਵਿੱਚ ਬਿਨਾਂ ਕਿਸੇ ਸਟਾਪੇਜ ਦੇ 200 ਟ੍ਰਿਪ ਕਰ ਸਕਦੇ ਨੇ। ਕੇਂਦਰ ਸਰਕਾਰ 15 ਅਗਸਤ ਨੂੰ ਪਹਿਲੀ ਵਾਰ ਇੱਕ ਨਵਾਂ ਫਾਸਟੈਗ ਜਾਰੀ ਕਰ ਰਹੀ ਹੈ, ਜੋ ਦੇਸ਼ ਭਰ ਦੇ ਟੋਲ ਪਲਾਜ਼ਿਆਂ ਤੇ ਵੈਧ ਹੋਵੇਗਾ। ਇਸ ਦੀ 3000 ਰੁਪਏ ਦੀ ਸਾਲਾਨਾ ਫੀਸ ਦਾ ਭੁਗਤਾਨ ਕਰਕੇ ਤੁਸੀਂ ਕਿਸੇ ਵੀ ਟੋਲ ਪਲਾਜ਼ਾ ਤੋਂ ਇੱਕ ਸਾਲ ਲਈ ਬਿਨਾਂ ਕਿਸੇ ਸਟਾਪੇਜ ਦੇ ਜਾਂ 200 ਵਾਰ ਭੁਗਤਾਨ ਕੀਤੇ ਬਿਨਾਂ ਲੰਘ ਸਕਦੇ ਹੋ। ਫਾਸਟੈਗ ਦੀ ਵਰਤੋਂ ਕਿਵੇਂ ਕੀਤੀ ਜਾ ਸਕਦੀ? ਇਸ ਫਾਸਟੈਗ ਨਾਲ ਉਪਭੋਗਤਾ ਨੂੰ ਇੱਕ ਸਾਲ ਜਾਂ 200 ਲੈਣ ਦੇਣ ਲਈ ਬਿਨਾਂ ਕਿਸੇ ਫੀਸ ਦੇ ਇਜਾਜ਼ਤ ਮਿਲੇਗੀ। ਖਪਤਕਾਰ ਨੂੰ ਆਪਣੇ ਵਾਹਨ ਤੇ ਸਿਰਫ ਇੱਕ ਵਾਰ 3000 ਰੁਪਏ ਦਾ ਇਹ ਫਾਸਟੈਗ ਰਜਿਸਟਰ ਕਰਨਾ ਹੋਵੇਗਾ। ਇਹ ਸਾਲਾਨਾ ਪਾਸ ਸਹੂਲਤ ਸਿਰਫ ਹਾਈਵੇ ਯਾਤਰਾ ਮੋਬਾਈਲ ਐਪਲੀਕੇਸ਼ਨ ਅਤੇ NHAI website ਤੇ ਹੀ ਕਿਰਿਆਸ਼ੀਲ ਕੀਤੀ ਜਾ ਸਕਦੀ ਹੈ। ਇਸ ਸਾਲਾਨਾ ਫਾਸਟੈਗ ਦੀ ਤਸਦੀਕ ਤੋਂ ਬਾਅਦ ਉਪਭੋਗਤਾ ਨੂੰ ਹਾਈਵੇ ਯਾਤਰਾ ਮੋਬਾਈਲ ਐਪਲੀਕੇਸ਼ਨ ਜਾਂ NHAI website ਰਾਹੀਂ ਸਾਲ 2025-26 ਲਈ 3000 ਰੁਪਏ ਦਾ ਭੁਗਤਾਨ ਕਰਨਾ ਪਵੇਗਾ। ਭੁਗਤਾਨ ਦੀ ਪੁਸ਼ਟੀ ਹੋਣ ਤੇ ਇਹ ਪਾਸ 2 ਘੰਟਿਆਂ ਦੇ ਅੰਦਰ ਰਜਿਸਟਰਡ ਟੈਗ ਤੇ ਕਿਰਿਆਸ਼ੀਲ ਹੋ ਜਾਵੇਗਾ। ਜੇਕਰ ਤੁਹਾਡੇ ਵਾਹਨ ਵਿੱਚ ਪਹਿਲਾਂ ਹੀ ਫਾਸਟੈਗ ਹੈ, ਤਾਂ ਦੁਬਾਰਾ ਨਵਾਂ ਸਾਲਾਨਾ ਫਾਸਟੈਗ ਨਾ ਖਰੀਦੋ। ਫੀਸ ਦਾ ਭੁਗਤਾਨ ਕਰਨ ਤੇ ਤੁਹਾਡਾ ਪੁਰਾਣਾ ਫਾਸਟੈਗ ਹੀ ਰਜਿਸਟਰਡ ਹੋ ਜਾਵੇਗਾ। ਇਹ ਫਾਸਟੈਗ ਸਿਰਫ ਉਸ ਵਾਹਨ ਲਈ ਵੈਧ ਹੋਵੇਗਾ, ਜਿਸ ਦੇ ਨੰਬਰ ਨਾਲ ਉਪਭੋਗਤਾ ਨੇ ਇਸ ਨੂੰ ਰਜਿਸਟਰਡ ਕੀਤਾ ਹੈ। ਇਸ ਫਾਸਟੈਗ ਦੀ ਵਰਤੋਂ ਉਸੇ ਤਰ੍ਹਾਂ ਕੀਤੀ ਜਾਵੇਗੀ, ਜਿਵੇਂ ਡਰਾਈਵਰ ਪਹਿਲਾਂ ਹੀ ਆਪਣੇ ਵਾਹਨ ਦੀ ਵਿੰਡਸ਼ੀਲਡ ਤੇ ਲਗਾਉਂਦੇ ਨੇ। ਜੇਕਰ ਉਪਭੋਗਤਾ ਦਾ ਫਾਸਟੈਗ ਵਾਹਨ ਦੇ ਚੈਸੀ ਨੰਬਰ ਨਾਲ ਰਜਿਸਟਰਡ ਹੈ, ਤਾਂ ਉਸ ਨੂੰ ਸਾਲਾਨਾ ਪਾਸ ਦਾ ਲਾਭ ਨਹੀਂ ਮਿਲੇਗਾ। ਸਾਲਾਨਾ ਪਾਸ ਨੂੰ ਕਿਰਿਆਸ਼ੀਲ ਕਰਨ ਲਈ ਉਸ ਨੂੰ ਆਪਣੇ ਵਾਹਨ ਦਾ ਰਜਿਸਟਰਡ ਨੰਬਰ ਅਪਡੇਟ ਕਰਨਾ ਪਵੇਗਾ। ਇੱਕ ਵਾਰ ਜਦੋਂ ਤੁਸੀਂ ਆਪਣੇ ਵਾਹਨ ਨਾਲ ਟੋਲ ਪਲਾਜ਼ਾ ਤੋਂ ਲੰਘਦੇ ਹੋ, ਤਾਂ ਇਸ ਨੂੰ ਇੱਕ ਵਾਰ ਦੀ ਯਾਤਰਾ ਮੰਨਿਆ ਜਾਵੇਗਾ। ਆਉਣ ਜਾਣ ਨੂੰ ਦੋ ਯਾਤਰਾਵਾਂ ਮੰਨਿਆ ਜਾਵੇਗਾ। ਇੱਕ ਵਾਰ ਜਦੋਂ ਉਪਭੋਗਤਾ ਇਸ ਫਾਸਟੈਗ ਦੀ ਵਰਤੋਂ ਸ਼ੁਰੂ ਕਰ ਦਿੰਦਾ ਏ, ਤਾਂ ਉਸ ਨੂੰ ਆਪਣੇ ਰਜਿਸਟਰਡ ਮੋਬਾਈਲ ਫੋਨ ਨੰਬਰ ਤੇ SMS ਰਾਹੀਂ ਇਸ ਬਾਰੇ ਜਾਣਕਾਰੀ ਮਿਲਦੀ ਰਹੇਗੀ। ਇਸ ਫਾਸਟੈਗ ਦੇ ਆਉਣ ਨਾਲ ਟੋਲ ਪਲਾਜ਼ਾ ਤੇ ਵਾਹਨਾਂ ਦੀਆਂ ਲੰਬੀਆਂ ਕਤਾਰਾਂ ਘਟ ਜਾਣਗੀਆਂ।